ਉਹ ਲੈ ਵੀ ਸੀਰੀ ਤਾਂ ਖੇਤ ਨੂੰ ਵੀ ਪਹੁੰਚ ਗਏ। ਚੱਲੀਏ ਫਾਰਮ ਤੋਂ ਰੇਹ ਚੱਕ ਕੇ, ਉਹਦਾ ਡੀਕਦੇ ਹੋਣਗੇ ਮੈਨੂੰ। ਲੈ ਵੀ ਪਹਿਲਾਂ ਰੇਹ ਤਾਰ ਕੇ ਮੋਟਰ ਤੇ, ਫਿਰ ਚਾਹ ਲੈ ਕੇ ਨਾ ਕੇ ਘਰੇ ਚਾਹ ਵੀ ਬਣਾਤੀ ਹੋਊਗੀ।
ਇਹ ਵੀ ਸਾਲਾ ਦਿਨ ਪਰ ਦਿਨ ਤਰੱਕੀ ਕਰੀ ਜਾਂਦਾ, ਪਤਾ ਨਹੀਂ ਕਿੱਥੋਂ ਆਉਂਦਾ ਪੈਸਾ। ਉਹ ਪਹਿਲਾਂ ਨਵਾਂ ਹੌਲੈਂਡ ਲਿਆਇਆ, ਹੁਣ ਆ ਇੰਟਰ ਜਿਹਾ ਵੀ ਸਾਲੇ ਨੇ ਤਿਆਰ ਕਰਾ ਲਿਆ। ਕਰਨਾ ਪੈਣਾ ਇਹਦਾ ਵੀ ਕੋਈ ਹੱਲ।
ਹੋ ਦੇਖੀ ਕਿੱਧਰ ਝਾਕੀ ਜਾਂਦਾ, ਕੀ ਸੋਚਦਾ?
ਉਹ ਇਹਦੇ ਬਾਰੇ ਸੋਚਦਾ ਸੀ ਜਿਹੜਾ ਲੰਘਿਆ। ਉਹ ਗੁੱਡੀ ਸਾਲੀ ਦਿਨ ਪਰ ਦਿਨ ਉੱਤੇ ਨੂੰ ਐ ਜਾਂਦੀ ਆ, ਡੋਰ ਮੁੱਕਣ ਦਾ ਨਾਂ ਹੀ ਨਹੀਂ ਲੈਂਦੀ।
ਹੋ ਕੋਈ ਗੱਲ ਨਹੀਂ, ਤੂੰ ਕਹੇ ਤਾਂ ਡੋਰ ਕੱਟ ਦਿੰਨੇ ਆ।
ਉਹ ਕੱਟਣੀਓ ਪੈਣੀਆਂ, ਨਾਲੇ ਤੈਨੂੰ ਦੇਖ ਲਾ ਜਮਾ ਖੁੰਝੇ ਲਾਤਾ, ਆਪ ਕਿੱਥੇ ਤੋਂ ਕਿੱਥੇ ਪਹੁੰਚ ਗਿਆ।
ਉਹ ਸਹੀ ਗੱਲ ਐ, ਪਹਿਲਾਂ ਇਹਨਾਂ ਦੇ ਬਾਪੂ ਨੇ ਸਾਡੇ ਵਾਲੇ ਲਾਣੇਦਾਰ ਨਾਲ ਧੋਖੇ ਕਰੇ, ਆਪਣੇ ਵਾਲਾ ਤੀ ਵਿਚਾਰਾ ਅਨਪੜ੍ਹ ਮਾਤੜ ਖੇਤੀ ਕਰੂ ਬੰਦਾ।
ਉਹ ਤਾਂ ਹੀ ਤਾਂ ਤੁਹਾਡੀ ਜ਼ਮੀਨ ਲੈ ਗਏ, ਨਹੀਂ ਜ਼ਮੀਨਾਂ ਖਰੀਦਣੀਆਂ ਅੱਜ ਦੇ ਟਾਈਮ 'ਚ ਸੌਖੀਆਂ ਪਈਆਂ ਨੇ।
ਉਹ ਸਹੀ ਗੱਲ ਐ ਤੇਰੀ, ਸਾਲਾ ਕੰਮ ਸਾਡੇ ਵਾਲੇ ਤੋਂ ਕਰਾਈ ਗਿਆ, ਪੈਸੇ ਆਪ ਇਕੱਠੇ ਕਰੀ ਗਿਆ।
ਉਹ ਹੱਕ ਦੀ ਕਮਾਈ ਨਾਲ ਤਾਂ ਮੋਟਰਸਾਈਕਲ 'ਚ ਤੇਲ ਨਹੀਂ ਪੈਂਦਾ, ਤਾਂ ਫਿਰ ਕਦੇ ਹੌਲੈਂਡ ਐਂਟਰ ਮੋਡੀਫਾਈ ਕਰਾਤਾ। ਖੜ ਜਾ, ਚੱਲ ਚੱਲ ਚਲੀ ਜਾਣ ਦੇ, ਚਲੀ ਜਾਣ, ਚੁੱਪ। ਆ ਐਂਟਰ ਮੋਡੀਫਾਈ ਕਰਾਤਾ, ਉਹ ਸਕਾਰਪੀਓ ਨਵੀਂ ਲਿਆਂਦੀ।
ਉਹ ਕੋਈ ਗੱਲ ਨਹੀਂ, ਲੈ ਫਿਰ ਇਹਦੀ ਥੋੜੀ ਜੀ ਹੋਰ ਬੱਲੇ ਬੱਲੇ ਕਰ ਦੋ। ਤੇਰੇ ਭਾਈ ਕੋਲ ਇੱਕ ਤਰੀਕਾ ਏ, ਜਮਾ ਭੁੰਜੇ ਗਿਰੂ, ਨਾਲੇ ਲਾਊ ਲੋਕਾਂ ਦੇ ਪੈਰੀਂ ਹੱਥ, ਨਾਲੇ ਪੈਸੇ ਦੀ ਬਰਬਾਦੀ। ਐਨ ਸਹੀ ਮੌਕਾ ਏ ਹੁਣ ਸੱਟ ਮਾਰਨ ਦਾ।
ਮੈਂ ਸਮਝਿਆ ਨਹੀਂ ਤੇਰੀ ਗੱਲ, ਕਹਿਣਾ ਕੀ ਚਾਹਣਾ?
ਉਹ ਤੁਸੀਂ ਸਮਝ ਵੀ ਨਹੀਂ ਸਕਦੇ ਉੱਲੂ, ਆ ਸਰਪੰਚੀ ਦਾ ਟਾਈਮ ਹੈ। ਇਹਦੀ ਹੁਣ ਚਾਰ ਬੰਦੇ ਪਿੰਡ 'ਚ ਮੰਨਦੇ ਵੀ ਨੇ, ਇਹਨੂੰ ਵੀ ਐਂ ਵੀ ਮੇਰੀ ਵਧੀਆ ਬਣੀ ਵੀ ਐ।
ਇਹਨੂੰ ਵੀ ਆਇਆ ਵੀ ਬੱਲੇ ਬੱਲੇ ਆ।
ਹਾਂ ਹੁਣ ਬਸ
ਸਮਝ ਗਿਆ ਮੈਂ ਤੇਰੀ ਚਾਲ।
ਇਹਦੇ ਨਾਂ ਮੂਹਰੇ ਸਰਪੰਚ ਸਾਹਬ ਲਾਉਣ ਦੀ ਦੇਰ ਐ।
ਸਾਰਾ ਕੁਝ ਹੂੰਝ ਕੇ ਲੈ ਜੂ ਸਰਪੰਚੀ।
ਹਾਂ ਹੁਣ ਐਂ ਕਰ ਫਿਰ, ਚੁੱਪ ਕਰ ਪੁੱਤ, ਜਦ ਦੋ ਸਿਆਣੇ ਬੰਦੇ ਗੱਲ ਕਰਦੇ ਹੁਣ ਵਿੱਚ ਨਹੀਂ ਬੋਲੀਦਾ।
ਚ ਨਹੀਂ ਬੋਲੀਦਾ।
ਹੁਣ ਗੱਲ ਸੁਣ ਮੇਰੀ, ਪੰਜ ਚਾਰ ਬੰਦੇ ਕਰ ਇਕੱਠੇ, ਉਹਨਾਂ ਨੂੰ ਕਹਿ ਵੀ ਇਹਨੂੰ ਆਉਂਦੇ ਜਾਂਦੇ ਨੂੰ ਦੋਏ ਹੱਥ ਜੋੜ ਕੇ ਸਿਰ ਨੀਵਾਂ ਕਰਕੇ ਸਰਪੰਚ ਸਾਹਿਬ ਕਹਿ ਕੇ ਸਤਿ ਸ੍ਰੀ ਅਕਾਲ ਜ਼ਰੂਰ ਬੁਲਾਉਣੀ ਐ।
ਜਾ ਕੇ ਫਿਰ ਮਾੜੀ ਜੀ ਤੀਲੀ ਲਾ ਦੇ ਕਰਾਂ, ਫੀਲ ਜੇ ਤਾਂ ਚੱਕ ਜੇ।
ਹਾਂ ਹਾਂ, ਇੱਕ ਗੱਲ ਤੈਨੂੰ ਮੈਂ ਹੋਰ ਦੱਸਦਾ, ਮੂੰਹ ਤੇ ਮਿੱਠੇ ਰਹਿਣਾ, ਜਿਹੜਾ ਕਿ ਉਹ ਸਿੱਧੀ ਉਂਗਲੀ ਨਾਲ ਨਹੀਂ ਨਿਕਲਿਆ, ਐਂ ਟੇਢੀ ਕਰਕੇ ਛੱਡਣਾ ਨਹੀਂ ਭੋਰਾ।
ਉਹ ਕੋਈ ਨਾ, ਸਾਲੇ ਨੂੰ ਕੋਠੇ ਚਾੜ ਕੇ ਪੌੜੀ ਚੱਕ ਦੇਣੀ ਆ।
ਚੱਲ ਠੀਕ ਆ, ਫਿਰ ਕਰਦੇ ਆ ਕੰਮ ਸ਼ੁਰੂ।
ਠੀਕ ਹੈ ਠੀਕ ਆ। ਉਹ ਕੋਈ ਸਿੱਧਾ ਕੰਮ ਕਰਨ ਲੱਗ ਜਾ, ਸਾਲਾ ਰਾਹ ਹੀ ਨਹੀਂ ਤੇ ਆਉਂਦਾ।
ਓਏ ਆ ਲੈ, ਸਰਪੰਚ ਦੀ ਡੇਟ ਵੀ ਅਨਾਉਂਸ ਹੋ ਗਈ। ਓਏ ਹੁਣ ਆਊ ਸਵਾਦ। ਓਏ ਬਾਪੂ ਨੇ ਤਾਂ ਸਾਰੀ ਉਮਰ ਥੱਲੇ ਥੱਲੇ ਹੀ ਕਰਾਈ ਆ, ਹੁਣ ਜੱਟ ਦੇਖੀ ਬੱਲੇ ਬੱਲੇ ਕਰਾਉਂਦਾ। ਓਏ ਟੂਰਨਾਮੈਂਟ ਤੇ ਸਨਮਾਨ ਹੋਇਆ ਕਰਨਗੇ ਜਦ ਮਰੀਕ ਖੁਸਾ ਕੋਟਲੇ ਵਾਲਾ ਬੋਲਿਆ ਕਰੂ, ਆਓ ਪਹੁੰਚਿਆ ਬੱਲਾ ਸਰਪੰਚ, ਆਓ ਪਹੁੰਚਿਆ ਬੱਲਾ ਸਰਪੰਚ। ਓਏ ਟੌਰੇ ਵੱਖਰੀ ਹੋਇਆ ਕਰੂ। ਓਏ ਜਦ ਚਿੱਟਾ ਕੁੜਤਾ ਪਜਾਮਾ ਤੇ ਨੋਕਾਂ ਵਾਲੀ ਜੁੱਤੀ ਪਾਈ ਹੋਊ, ਮੰਤਰੀ ਸੰਤਰੀ ਜੱਟ ਦੇ ਨਾਲ ਤੁਰਿਆ ਕਰਨਗੇ। ਓਏ ਸ਼ਰੀਕ ਤਾਂ ਸੜ ਕੇ ਸਾਲੇ ਸੁਆਹ ਹੋ ਜਿਆ ਕਰਨਗੇ, ਫੇਰ ਆਊ ਸਵਾਦ। ਓ ਜਦ ਥਾਣੇ ਕਚਹਿਰੀਆਂ 'ਚ ਜਾਇਆ ਕਰੂੰ, ਜੱਟ ਨੂੰ ਸਲੂਟ ਵੱਜਿਆ ਕਰਨਗੇ। ਓਏ ਐਸਐਚਓ ਵੀ ਬਾਈ ਜੀ ਬਾਈ ਜੀ ਕਹਿ ਕੇ ਗੱਲ ਕਰਿਆ ਕਰੂ ਫਿਰ ਤਾਂ।
ਕੀ ਹਾਲ ਆ ਬਾਈ?
ਬਾ ਵਧੀਆ ਵਧੀਆ, ਤੂੰ ਸੁਣਾ ਕਿਵੇਂ ਆ?
ਵਧੀਆ। ਉਹ ਕੀ ਦੇਖੀ ਜਾਂਦਾ, ਪੱਟ ਦੇ, ਮੈਂ ਤਾਂ ਕਹਿੰਦਾ ਚੱਕ ਦੇ ਕੰਮ ਨੂੰ, ਆਲੂ ਤਾਂ ਵੱਟਾਂ ਚੋਂ ਬਾਹਰ ਆ ਗਿਆ।
ਬਾ ਲਾ ਦਨੇ ਆ ਪਟਾਈ ਇੱਕ ਦੋ ਦਿਨ ਚ।
ਉਹ ਬਾਈ ਲੇਬਰ ਲੂਬਰ ਮਿਲੀ ਐ?
ਉਹ ਲੇਬਰ ਦੀ ਆਪਾਂ ਨੂੰ ਕਿਹੜਾ ਘਾਟ ਆ ਕੋਈ, ਆਪਾਂ ਨੂੰ ਕੌਣ ਜਵਾਬ ਦਿੰਦਾ?
ਉਹ ਸਹੀ ਗੱਲ ਆ ਬਾਈ, ਬਣੀ ਤੇਰੀ ਵਾਲੀ ਆ, ਪਰ ਇੱਕ ਗੱਲ ਆ ਬਾਈ, ਆਲੂਆਂ ਦਾ ਸਾਲਾ ਐਤਕੀ ਮੰਦਾ ਜਿਹਾ ਹੀ ਆ।
ਉਹ ਮੰਦੇ ਦਾ ਆਪਾਂ ਨੂੰ ਕਾਹਦਾ ਡਰ ਆ, ਆਪਾਂ ਤਾਂ ਸਟੋਰ ਚ ਲਾ ਦੇਣਾ।
ਉਹ ਸਹੀ ਗੱਲ ਆ ਬਾਈ, ਤਕੜੇ ਦਾ ਤਾਂ ਸਾਲਾ ਛੱਤੀ ਵੀਹਾਂ ਸੌ ਐ, ਉਹ ਤੇਰੀਆਂ ਤਾਂ ਪੰਜੇ ਉਂਗਲਾਂ ਘਿਓ ਚ ਨੇ ਹੁਣ ਰੱਬ ਦੀ ਕਿਰਪਾ ਨਾਲ।
ਉਹ ਚੱਲ ਮਾਲਕ ਦੀ ਕਿਰਪਾ ਆਪਣੇ ਤੇ, ਆਪਾਂ ਕਾਹਦੇ ਜੋਗੇ ਨਹੀਂ।
ਉਹ ਬਾਈ ਮੈਂ ਤੈਨੂੰ ਇੱਕ ਸਲਾਹ ਦੇਵਾਂ ਜੇ ਮੰਨੇਗਾ?
ਦੱਸ।
ਦੇਖ ਤੂੰ ਐ ਮੇਰਾ ਬੜਾ ਭਾਈ, ਜਵਾਬ ਨਾ ਦਈ।
ਹਾਂ।
ਉਹ ਖੂਨ ਤਾਂ ਆਪਣਾ ਇੱਕੇ ਐ, ਮੈਂ ਵੀ ਤੇਰੀ ਬੱਲੇ ਬੱਲੇ ਹੀ ਚਾਹੁੰਨਾ।
ਦੱਸ, ਖੁੱਲ ਕੇ ਦੱਸ, ਤੂੰ ਕਹਿਣਾ ਕੀ ਚਾਹੁੰਦਾ?
ਉਹ ਬਾਈ ਦੇਖ, ਹੁਣ ਆ ਗਿਆ ਸਰਪੰਚੀ ਦਾ ਟਾਈਮ, ਜਿਹੜਾ ਤੇਰੇ ਵਾਲਾ ਰੁਤਬਾ ਪਿੰਡ 'ਚ ਹੋਰ ਦਾ ਬਾਈ ਹੈ ਨਹੀਂ।
ਹੂੰ।
ਦੇਖ ਉਹ ਪਰਲੇ ਪਾਸੇ ਹਾਕ ਮਾਰਦੇ ਤੂੰ, ਜਦੇ ਸੌ ਬੰਦਾ ਇਕੱਠਾ ਹੋ ਕੇ ਆ ਜਾਂਦਾ। ਬਾਕੀ ਤੂੰ ਕਿਹੜਾ ਕਿਸੇ ਨੂੰ ਬਾਈ ਜਵਾਬ ਦਿੰਦਾ, ਤੂੰ ਸਰਪੰਚੀ ਦੀ ਚੋਣ ਲੜ ਐਤਕੀ।
ਉਹ ਤੂੰ ਕਾਮਲਾ ਤਾਂ ਨਹੀਂ ਹੋ ਗਿਆ? ਆਪਾਂ ਨੇ ਕਾਹਦੀਆਂ ਸਰਪੰਚੀਆਂ ਲੜਨੀਆਂ ਨੇ, ਆਪਾਂ ਨੇ ਨਾਲੇ ਆਹ ਰਾਜਨੀਤੀ ਲੈਣਾ ਕੀ ਆ।
ਉਹ ਨਾ ਨਾ ਬਾਈ, ਉਹ ਮੈਂ ਤਾਂ ਤੈਨੂੰ ਐਂ ਕਹਿਣਾ, ਤੇਰਾ ਐਡਾ ਵੱਡਾ ਕਾਰੋਬਾਰ ਹੈ ਖੇਤੀ ਪੱਤੀ ਦਾ, ਬਾਹਰ ਅੰਦਰ ਜਾਂਦਾ ਆਉਂਦਾ ਰਹਿਣਾ, ਉਹ ਬੰਦੇ ਦਾ ਹੱਥ ਪੈਂਦਾ ਹੋ ਜਾਂਦਾ। ਐਂ ਚੱਲੂ ਬਾਈ ਤੇਰੀ, ਐਂ ਦੇਖ ਸੰਦ ਸੰਦੇੜਾ, ਪੈਸਾ ਧੇਲਾ, ਤੈਨੂੰ ਘਾਟ ਤਾਂ ਕਿਸੇ ਚੀਜ਼ ਦੀ ਹੈ ਨਹੀਂ। ਬਾਕੀ ਜੇ ਮੇਰੇ ਭਾਈ ਦੇ ਨਾਂ ਮੂਹਰੇ ਸਰਪੰਚ ਸਾਹਿਬ ਲੱਗ ਗਿਆ ਨਾ, ਗੱਲ ਸਾਲੀ ਹੋਰੇ ਹੋ ਜੂ।
ਉਹ ਨਹੀਂ ਨਹੀਂ, ਇਹ ਕੰਮ ਤਾਂ ਬਹੁਤ ਦੂਰ ਆ ਆਪਾਂ।
ਉਹ ਤੈਨੂੰ ਸੰਮਤੀ ਨਾਲ ਬਣਾ ਦਈਏ।
ਉਹ ਸੰਮਤੀ ਤੋਂ ਲੈਣਾ ਕੀ ਆਪਾਂ ਨੇ ਯਾਰ, ਕੰਮਕਾਰ ਕਰਨ ਵਾਲੇ ਬੰਦੇ ਆਪਾਂ। ਉਹ ਸਰਪੰਚੀ ਦਾ ਘਰੇ ਹੋ ਜੇ ਉਹੀ ਬਹੁਤ ਆ, ਨਾਲੇ ਪੁਰਾਣੇ ਸਰਪੰਚ ਨਾਲ ਦੁਸ਼ਮਣੀ ਪੈ ਜੂ ਆਪਣੀ।
ਉਹ ਬਾਈ ਉਹਦਾ ਤਾਂ ਤੂੰ ਨਵੇਂ ਨਾ ਲੈ, ਉਹ ਜਗਰੂਪ ਤਾਂ ਲੋਕਾਂ ਦੇ ਮਨ ਚੋਂ ਜਮਾਂ ਹੀ ਉਤਰਿਆ ਪਿਆ। ਓਏ ਉਹਨੇ ਕਿੱਦਾਂ ਸਿੱਧਾ ਕੰਮ ਕਰਿਆ ਬਾਈ। ਹੁਣ ਤੂੰ ਮੇਰੀ ਗੱਲ ਸੁਣ, ਮੈਂ ਤੈਨੂੰ ਸਰਪੰਚੀ ਐਂ ਥੋੜੀ ਕਹਿਣਾ ਵੀ ਲੋਕਾਂ ਨੂੰ ਤੰਗ ਕਰਨ ਨੂੰ ਲੈ। ਉਹ ਬਾਈ ਤੂੰ ਤਾਂ ਲੋਕਾਂ ਦੀ ਸੇਵਾ ਕਰਨ ਵਾਲਾ ਬੰਦਾ ਏਂ, ਲੋਕਾਂ ਦੀ ਸੇਵਾ ਕਰੇਗਾ ਬਾਈ ਸਰਪੰਚ ਬਣ ਕੇ। ਉਹ ਕਿਸੇ ਦੇ ਘਰ ਦੀ ਛੱਤ ਪਵਾ ਦਿਆ ਕਰੇਗਾ, ਉਹ ਕਿਸੇ ਦੀਆਂ ਗਰੀਬ ਕੁੜੀਆਂ ਦੇ ਵਿਆਹ ਹੋ ਜਾਇਆ ਕਰਨਗੇ। ਉਹ ਤੇਰੇ ਵਰਗਾ ਚੰਗਾ ਬੰਦਾ ਸਰਪੰਚ ਬਣ ਜੇ ਬਾਈ, ਪਿੰਡ ਤਾਰਿਆ ਜਾਊਗਾ ਪਿੰਡ। ਕਦੇ ਗੱਲ ਮੇਰੀ ਠੰਡੇ ਦਿਮਾਗ ਨਾਲ ਸੋਚੀ ਬਾਈ। ਚੰਗਾ ਮੈਂ ਚੱਲਦਾ ਬਾਈ, ਫੇਰ ਮਿਲਦੇ ਆਂ ਆਪਾਂ।
ਚੱਲ ਠੀਕ ਆ।
ਹਾਂ ਗੱਲ ਤੇ ਜਣੀ ਗੌਰ ਕਰੀ।
ਚੱਲ ਬਾਕੀ ਦੇਖਾਂਗੇ।
ਹਾਂ ਹਾਂ, ਉਹ ਕੱਲਾ ਮੈਂ ਨਹੀਂ ਕਹਿੰਦਾ ਬਾਈ, ਪਿੰਡ ਦੀ ਮੰਗ ਹੈ, ਸਾਰਾ ਪਿੰਡ ਕਹਿੰਦਾ, ਬਸ ਤੇਰੇ ਮੂੰਹ ਤੇ ਕਹਿਣ ਤੋਂ ਜੱਖ ਦੇਤੀ।
ਚੱਲ ਮੈਂ ਘਰੇ ਸਲਾਹ ਕਰਕੇ ਦੱਸੂ ਫਿਰ ਤੈਨੂੰ।
ਹਾਂ ਹਾਂ, ਉਹ ਚੰਗਾ ਬਾਈ, ਮਿੱਲਾ ਮੈਂ ਤਾਂ ਕੰਮ ਭੁੱਲ ਗਿਆ ਤੀ, ਉਹ ਮੈਂ ਅੰਦਰ ਕਰਨੀ ਆ, ਸੂਣ ਵਾਲੀ ਆ, ਠੰਡ ਬਹੁਤ ਆ।
ਚੱਲ ਠੀਕ ਆ ਠੀਕ ਆ।
ਹਾਂ ਚੰਗਾ।
ਸਾਲੇ ਦੀ ਗੱਲ ਤਾਂ ਸਹੀ ਆ, ਕੰਮ ਆਪਾਂ ਊਂ ਵੀ ਕਰਦੇ ਆ ਲੋਕਾਂ ਦੇ, ਜੇ ਸਰਪੰਚ ਬਣ ਕੇ ਕਰਿਆ ਜਾਵੇ ਵਧੀਆ ਗੱਲ ਨਹੀਂ ਹੋਊ। ਚੱਲ ਬਾਕੀ ਦੇਖਦੇ ਆ ਘਰੇ ਸਲਾਹ ਕਰਕੇ ਕੀ ਕਹਿੰਦੇ ਨੇ।
ਲੱਗਦਾ ਬਣੂ ਸਰਪੰਚ, ਜਿਹੜੇ ਹਿਸਾਬ ਨਾਲ ਚੋਕ ਲਾਈ ਐ, ਰਾਤ ਨੂੰ ਮੰਜੇ ਤੇ ਪਿਆ ਵੀ ਸੋਚੂ ਵੀ ਸਰਪੰਚ ਬਣੇ ਨਾ ਜਾਈਏ। ਬਾਈ ਠੰਡ ਬਾਹਲੀ ਆ ਹਨਾ,
ਠੰਡ ਨੇ ਤਾਂ ਬੱਸ ਕਰਾਤੀ।
ਅੱਗ ਕੋਲੇ ਬਹਿ ਕੇ ਟਾਈਮ ਲੰਘਦਾ।
ਅੱਗ ਨਾਲੇ ਮਾੜਾ ਜਿਹਾ ਨਿਕਲਦੀ ਆ।
ਮੇਰੇ ਵਰਗੇ ਬੁੜਿਆਂ ਨੂੰ ਤਾਂ ਅੰਦਰੋਂ ਹੀ ਨਹੀਂ ਨਿਕਲਿਆ ਜਾਂਦਾ।
ਸਹੀ ਗੱਲ ਹੈ ਜੀ।
Sarpanch Saab.
ਓ ਬੱਲੇ ਬੱਲੇ, ਓਏ ਹੋਰ ਚੈਰੀ ਠੀਕ ਆ?
ਉਹ ਲਓ ਜੀ ਸਰਪੰਚ ਦਾ,
ਵਧੀਆ ਵਧੀਆ, ਆ ਜਾਓ, ਸਾਡਾ ਵੀ ਪੁੱਛ ਲਿਆ ਕਰੋ ਗਰੀਬਾਂ ਦਾ ਹਾਲ।
ਆਏ ਹਾਏ
ਉਹ ਕਾਹਨੂੰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਹਿ ਗਏ ਫਿਰ ਹੈ ਖੁੰਡ ਚਰਚਾ ਤੇ।
ਐਤਕੀ ਤਾਂ ਫਿਰ ਵੋਟ- ਸਰਪੰਚੀ ਲੈਣ ਦੀ ਤਿਆਰੀ ਕਰ ਰਿਹਾ ਹੈ।
ਆ ਪੂਰੀ ਜੀ ਪੂਰੀ।
ਨਾ ਨਾ, ਚਾਹੀਦਾ ਵੀ ਹੈ ਨਵੇਂ ਮੁੰਡਿਆਂ ਦਾ ਹੀ ਕੰਮ ਨਾ, ਪੜ੍ਹਿਆ ਲਿਖਿਆ
ਹਾਂ ਕਹਿੰਦੇ ਨਵਾਂ ਮੁੰਡਾ ਸਰਪੰਚ ਬਣੂ।
ਚਾਹੀਦਾ ਵੀ ਆ, ਨਵੇਂ ਮੁੰਡੇ ਦੀ ਕੰਮ ਹੁੰਦਾ ਸਰਪੰਚੀ
ਉਹ
ਹਾਂ, ਨਵੇਂ ਮੁੰਡਿਆਂ ਦਾ ਹੀ।
ਦਾ।
ਹਾਂ ਜੀ ਹਾਂ,
ਹੁਣ ਬੁੜੇ ਤਾਂ ਕਰ ਨਹੀਂ ਸਕਦੇ ਨਹੀਂ ਕੁਛ।
ਬਾਕੀ ਹੋਰ ਵੀ ਆ ਜੀ, ਜਿੰਨੇ ਪੰਚ ਸਰਪੰਚ ਆਹੀ ਧੂਈਆਂ ਦੇ ਆਲੇ ਦੁਆਲੇ ਬੈਠੇ ਲੋਕ ਕੱਢਦੇ ਨੇ।
ਹਾਂ, ਇਹੀ ਕਰਦੇ ਨੇ ਸਾਰੇ, ਸਾਨੂੰ ਪਤਾ ਹੁਣ।
ਉਹ ਮੈਂ ਵੀ ਕਿਹਾ ਜੀ ਵੀ ਚਲੋ ਡੈਡੀ ਤਾਂ ਬਿਮਾਰ ਰਹਿੰਦੇ ਨੇ, ਹੁਣ ਦੋ ਵਾਰ ਕਰ ਲਈ ਉਹਨਾਂ ਨੇ ਸਰਪੰਚੀ।
ਨਾ ਠੀਕ ਹੈ, ਠੀਕ ਹੈ। ਨਾ ਉਹਨਾਂ ਨੇ ਬਹੁਤ ਸੇਵਾ ਕਰੀ ਹੈ, ਬਹੁਤ ਸੇਵਾ ਕਰੀ ਹੈ ਜਨਤਾ।
ਆਹੋ ਹਾਂ, ਨਾ ਨਾ ਬਣ ਬਾਈ ਸਰਪੰਚ, ਪਾਵਾਂਗੇ ਵੋਟਾਂ ਤੈਨੂੰ। ਹੈ
ਕਰਾਂਗੇ ਤੇਰੀ ਮਦਦ ਪੂਰੀ।
ਉਹ ਸਾਨੂੰ ਵੀ ਮੌਕਾ ਦਿਓ।
ਹਾਂ ਹਾਂ ਪੂਰਾ ਪੂਰਾ।
ਪੂਰੀ ਕਰਾਂਗੇ।
ਹਾਂ ਹਾਂ ਜੱਗੇ।
ਹਾਂ, ਕਰ ਬਾਈ ਕੰਮ ਕਾਰ, ਕੋਈ ਨਾ ਸਰਪੰਚ ਤੈਨੂੰ ਬਣਾ ਦਿਆਂਗੇ ਐਤਕੀ।
ਬਾਕੀ ਜੇ ਲੋੜ ਹੋਈ ਕਾਸੇ ਵੀ ਚੀਜ਼ ਦੀ ਘਬਰਾਇਓ ਨਾ।
ਪਰ ਆ ਤਾਰੀ ਹੋਰਾਂ ਦਾ ਖਿਆਲ ਰੱਖੀ ਥੋੜਾ ਜਿਹਾ।
ਹਾਂ,
ਉਹੀ ਮੈਂ ਕਹਿਣਾ ਵੀ ਚਾਚੇ ਉਹਨਾਂ ਨੂੰ ਕਾਹੇ ਦੀ ਲੋੜ ਹੋਈ ਘਬਰਾਇਓ ਨਾ,
ਹਾਂ,
ਉਹ ਲੋੜ ਤਾਂ ਲੋੜ ਤਾਂ ਬਾਈ ਤੈਨੂੰ ਮੈਂ ਦੱਸਦਾ
ਬੇਝਿਜਕ ਹੋ ਕੇ ਆਇਓ।
ਠੰਡ ਵੀ ਬਹੁਤ ਆ, ਥੋੜਾ ਜਿਹਾ ਮਾਲ ਮੂਲ ਵਧੀਆ ਖਰਚ।
ਆ ਦੇ। ਹਾਂ, ਲੋੜ ਨਾਲੇ ਉਰੇ ਤੂੰ ਹੀ ਤੇ ਹੁਣ ਮੈਂ ਤਾਂ ਕਹਿੰਦਾ ਮੂੰਗਫਲੀ ਦੀ ਬੋਰੀ ਉਹ ਧਰਾ ਦੇ ਇਕੱਠੀ।
ਉਹ ਕੋਈ ਨਹੀਂ ਜੱਗਾ, ਕੋਈ ਨਹੀਂ, ਤੈਨੂੰ ਮੂੰਗਫਲੀ ਚ ਤੋਲ ਦਿੰਨੇ, ਮੇਰੇ ਯਾਰ ਚੱਕੀ ਹੈਗੀ ਆ।
ਹਾਂ
ਉਹ ਮਾਘ ਦੇ ਦਿਨਾਂ 'ਚ ਤਾਂ ਦਾਨ ਵੀ ਬਹੁਤ ਲੱਗਦਾ ਭਾਈ।
ਹਾਂ ਹਾਂ ਸਹੀ ਗੱਲ।
ਉਹ ਹਾਂ ਜੀ, ਉਹੀ ਆ, ਆਪਾਂ ਨੂੰ ਸੇਵਾ ਦਾ ਮੌਕਾ ਮਿਲ ਜੇ ਤੁਹਾਡੀ ਦਾ, ਹੋਰ ਇਹ ਤੋਂ ਉੱਪਰ ਕੀ ਵੱਡੀ ਗੱਲ ਹੋ ਸਕਦੀ ਆ।
ਸੇ ਨਾ ਸੇਵਾ ਤਾਂ ਤੇਰੀ ਲੱਗੂ ਸੇਵਾ ਪੂਰੀ।
ਹਾਂ
ਸੇਵਾ ਤੇਰੀ ਲੱਗੂ ਬਾਈ ਪੂਰੀ, ਤੈਨੂੰ
ਹਾਂ,
ਹਾਂ ਹਾਂ, ਚੱਲ ਠੀਕ ਆ ਫਿਰ।
ਸਰਪੰਚ ਬਣਾ ਦਿਆਂਗੇ। ਠੀਕ ਆ ਠੀਕ ਆ।
ਹਾਂ।
ਚੰਗਾ ਭਾਈ, ਜਿਉਂਦਾ ਰਹਿ।
ਕਿਵੇਂ ਲੱਗਦਾ ਜੀ, ਬਣੂ ਸਰਪੰਚ?
ਬਣਾਤਾ।
ਬਣਾਤਾ।
ਦੇਖੋ, ਜਿਹੜੀ ਉਰੋਂ ਪਾਸ ਹੋ ਜੇ ਗੱਲ, ਉਹ ਕਦੇ ਆਲੀ ਤਾਂ ਜਾਂਦੀ ਨਹੀਂ। ਉਹ ਤਾਂ ਹਾਂ, ਉਹ ਤਾਂ ਬਣੂ ਹੀ ਬਣੂ।
ਜਿਹੜੀ ਇੱਥੋਂ ਪਾਸ ਹੋ ਗਈ ਜੀ ਉਹਦਾ ਬਣੂਗਾ ਹੀ ਬਣੂ। ਚਲੋ ਰੱਖਿਓ ਜੀ ਗੌਰ ਇਹਦੀ।
ਹਾਂ, ਨਹੀਂ ਤਾਂ
ਪੂਰੀ ਗੌਰ ਰੱਖਾਂਗੇ। ਆਹ ਏਰੀਆ ਦਾ ਸਾਡਾ ਪੂਰਾ ਪੱਕਾ ਇੱਧਰਲਾ ਸਾਰਾ।
ਹਾਂ ਜੀ ਹਾਂ, ਨਹੀਂ ਫਿਰ ਦੂਆ ਤਾਂ ਵੱਟ ਤੇ ਪਿਆ।
ਸਾਬਕਾ ਸਰਪੰਚ ਤਾਂ ਹੈਗੀ ਹੈਗਾ।
ਹਾਂ,
ਇਹਦਾ ਹੈ ਹੀ ਫਿਰ।
ਉਹ ਬਾਈ ਤੁਹਾਨੂੰ ਇੱਕ ਗੱਲ ਹੋਰ ਪਤਾ ਲੱਗੀ ਆ? ਚੱਲ ਇਹ ਤਾਂ ਖੜ ਰਿਹਾ ਸਰਪੰਚੀ ਚ, ਵੀ ਦੂਏ ਪਾਸਿਓਂ ਕੌਣ ਹੈ?
ਅੱਛਾ, ਉਧਰੋਂ ਕਿਹੜੇ?
ਉਹ ਦੂਏ ਪਾਸਿਓਂ ਬਾਈ ਐਤਕੀ ਪਾਦਾ ਖੜ ਰਿਹਾ ਸਰਪੰਚੀ ਸਾਡੇ ਵਾਲਾ।
ਅੱਛਾ,
ਹਾਂ, ਹੁਣ ਤੁਸੀਂ ਦੇਖੋ ਵੀ ਬੰਦਾ ਕਿਹੜਾ ਵਧੀਆ ਦੋਹਾਂ ਚੋਂ।
ਬੰਦੇ ਤਾਂ ਯਾਰ ਦੋਹੇ ਵਧੀਆ ਨੇ।
ਉਹ ਦੋਹੇ ਟੱਟੂ ਵਧੀਆ ਨੇ, ਮੈਨੂੰ ਤਾਂ ਬੰਦਾ ਪਾਦਾ ਵਧੀਆ ਲੱਗਦਾ ਯਾਰ ਇਹਦੇ ਨਾਲੋਂ।
ਫਿਰ ਪੱਦ ਨੂੰ ਬਣਾ ਦੋ ਸਰਪੰਚ।
ਹਾਂ ਆਹੋ, ਆਪਾਂ ਤਾਂ ਪੰਪੇ ਮਾਰਨੇ ਨੇ, ਜਿਵੇਂ ਇਹਦੇ ਚ ਮਾਰੇ ਨੇ ਚਾਰ, ਪਾਦੇ ਚ ਮਾਰ ਦੋ।
ਆਹੋ, ਉਹ ਵੀ ਠੀਕ ਆ। ਹਾਂ,
ਇੱਕ ਗੱਲ ਆਈ ਜਾਣੀ, ਉਹ ਬੰਦਾ ਮੈਨੂੰ ਲੋਟ ਲੱਗਦਾ।
ਬਾਕੀ ਲਾਣੇਦਾਰ ਨੂੰ ਪੁੱਛ ਲਓ।
ਪਾਦੇ ਨੇ ਤੁਹਾਨੂੰ ਖਵਾਉਣੀ ਪਿਉਣੀ ਤਾਂ ਹੈ ਨਹੀਂ ਯਾਰ, ਉਹ ਤੁਹਾਨੂੰ ਖਵਾਊ ਪਿਓ ਪੂਰੀ।
ਹਾਂ, ਉਹ ਬੰਦਾ ਚਿੱਪੜ ਜਾਈ। ਹਾਂ, ਇਹ ਖਵਾਊ ਪਿਲਾਊ ਪੂਰੀ।
ਇਹ ਪੰਪ ਵਾਲੇ ਛੇਤੀ ਆ ਜਾਂਦਾ।
ਹੈਂ, ਹਾਂ, ਆਹ ਆਹ ਮਹੀਨਾ ਤਾਂ ਠੰਡ ਦਾ ਨਾ, ਤੁਹਾਡਾ ਸਾਰਿਆਂ ਦਾ ਟਾਈਮ ਪਾਸ ਹੋ ਜੂ।
ਹਾਂ ਹਾਂ, ਇਹਦੀ ਗੱਲ ਰਹੋ ਅੱਧੇ ਕੁ ਤਾਂ
ਪਾਦੇ ਨੂੰ ਊਂ ਤਾਂ ਖੈਰ ਪਾਦੇ ਬੰਦਾ ਤਾਂ ਵਧੀਆ ਹੈ।
ਆਉਂਦੇ ਜਾਂਦੇ ਜਣੀ ਹੱਥ ਖੜਾ ਮੇਰੇ ਕਹੇ ਤੇ ਜੀ।
ਹਾਂ, ਕੰਮ ਕੁੰਮ ਦਾ ਪਾਦਾ ਹੀ ਕਰਾਊਗਾ
ਹਾਂ,
ਆਪਾਂ ਤਾਂ ਪੰਪੇ ਮਾਰਨਾ, ਪੱਦ ਨੂੰ ਮਾਰ ਦੋ ਚਾਰ ਪੰਪ।
ਆਉਂਦੇ ਜਾਂਦੇ ਜੀ ਇੱਕ ਤਾਂ ਉਹਨੂੰ ਹੱਥ ਖੜਾ ਕਰਦਿਆ ਕਰੋ ਜ਼ਰੂਰ, ਇਹ ਮੇਰੀ ਬੇਨਤੀ ਆ ਤੁਹਾਨੂੰ। ਵੋਟ ਪਾਉਣੀ ਨਾ ਪਾਉਣੀ ਤੁਹਾਡੀ ਮਰਜ਼ੀ ਆ,
ਆ ਪ੍ਰਭਾਵ ਜਿਹਾ ਬਣਦਾ ਬੰਦੇ ਦਾ।
ਪ੍ਰਭਾਵ ਜਾਂ ਉਹਨੂੰ ਵੀ ਲੱਗੇ ਵੀ ਮੈਂ ਸਰਪੰਚ ਆ।
ਹਾਂ,
ਨਾ, ਉਹਦੀ ਮਦਦ ਤਾਂ ਪੂਰੀ ਕਰਾਂਗੇ ਯਾਰ।
ਹਾਂ, ਕਰਾਂਗੇ।
ਹਾਂ ਜੀ ਹਾਂ।
ਹੋਰ ਸਰਪੰਚ ਸਾਹਿਬ ਠੀਕ ਠਾਕ ਹੋ?
ਠੀਕ ਆ ਜੀ, ਠੀਕ ਆ, ਵਧੀਆ। ਹੋਰ ਤੁਸੀਂ ਸੁਣਾਓ?
ਹੈਂ, ਚੜ੍ਹਦੀ ਕਲਾ।
ਬਾ
ਬਣਾ ਦਿਓ ਸਰਪੰਚ ਐਤਕੀ।
ਉਹ ਆਪਾਂ ਨੇ ਕਾਹਦੀਆਂ ਸਰਪੰਚੀਆਂ ਕਰਨੀਆਂ ਨੇ,
ਨਾ ਐਤਕੀ ਤੁਹਾਨੂੰ ਇਹ ਬਣਾਉਣੇ ਐਤਕੀ ਸਰਪੰਚ ਸਾਹਿਬ।
ਚੱਲ ਬਾਕੀ ਮਰਜ਼ੀ ਆ ਤੁਹਾਡੀ।
ਹਾਂ, ਕਰੋ ਕੰਮ ਦੱਬ ਕੇ।
ਇਹਨੇ ਸਰਪੰਚ ਸਾਹਿਬ ਕਿਵੇਂ ਕਹਿਤਾ ਮੈਨੂੰ? ਨਾਲੇ ਇਹੋ ਜਿਹੇ ਕੰਮ ਤੋਂ ਲੈਣਾ ਕੀ ਆਪਾਂ ਨੇ, ਆਪਾਂ ਤਾਂ ਊਈਂ ਨਹੀਂ ਧਾਰ ਮਾਰਦੇ ਸਰਪੰਚੀ ਦੀ।
ਹੋਰ ਜੀ ਸਰਪੰਚ ਸਾਹਿਬ ਜੀ,
ਉਹ ਚਾਚਾ ਤੂੰ ਇੱਕ ਗੱਲ ਦੱਸ ਮੈਨੂੰ, ਅੱਜ ਜਿਹੜਾ ਵੀ ਮਿਲਦਾ ਮੈਨੂੰ ਨਾ ਸਰਪੰਚ ਸਾਹਿਬ ਕਹਿ ਕੇ ਬੁਲਾਉਂਦਾ ਮੈਨੂੰ, ਇਹ ਸਾਲਾ ਚੱਕਰ ਕੀ ਆ?
ਖੁੰਡ ਚਰਚਾ ਤੇ ਤਾਂ ਜੀ ਪੂਰੀ ਉਹ ਹੋਈ ਹੈ ਵੀ ਸਰਪੰਚ ਸਾਹਿਬ ਬਣਾਉਣਾ ਜੀ ਪਾਦੇ ਨੂੰ।
ਉਹ ਮੈਨੂੰ ਇਹੋ ਜਿਹੇ ਚੀਜ਼ਾਂ ਤੋਂ ਲੈਣਾ ਕੀ ਆ, ਮੈਂ ਸਰਪੰਚੀ ਕਰਕੇ ਕਰਨਾ ਕੀ ਆ?
ਇੱਕ ਵਾਰੀ ਤੂੰ ਇੱਕ ਵਾਰੀ ਤੂੰ ਵੀ ਮੌਕਾ ਦੇਖ ਲੈ।
ਨਹੀਂ ਨਹੀਂ, ਮੈਨੂੰ ਤਾਂ ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ।
ਨਹੀਂ ਨਹੀਂ, ਸੇਵਾ ਕਰਨ ਦਾ ਮੌਕਾ ਦੇਖਦਾ।
ਉਹ ਸੇਵਾ ਤਾਂ ਊਂ ਵੀ ਆਪਾਂ ਲੋਕਾਂ ਦੀ ਸੇਵਾ ਹੀ ਕਰਦੇ ਆਂ,
ਨਹੀਂ, ਤੂੰ ਡੋਰ ਸਾਂਭ ਸਰਪੰਚੀ ਦੀ।
ਮੈਨੂੰ ਲੈਣਾ ਕੀ ਆ ਸਰਪੰਚੀ ਤੋਂ?
ਨਹੀਂ ਨਹੀਂ, ਸਾਰਾ ਪਿੰਡ ਤੇਰੇ ਨਾਲ ਆ।
ਚੱਲ ਬਾਕੀ ਦੇਖਦੇ ਆਂ ਫਿਰ,
ਨਹੀਂ ਨਹੀਂ, ਮੌਕਾ ਸਾਂਭ ਇੱਕ ਵਾਰੀ ਸਰਪੰਚੀ ਦਾ।
ਦੇਖਦੇ ਆਂ ਸਲਾਹ ਕਰਕੇ ਵੀ ਕੀ ਕਹਿੰਦੇ ਨੇ ਘਰੇ, ਘਰਦਿਆਂ ਦੀ ਵੀ ਸਲਾਹ ਜ਼ਰੂਰੀ ਹੈ ਨਾ।
ਕਰ ਲਓ ਸਲਾਹ ਫਿਰ, ਸਰਪੰਚ ਤਾਂ ਤੈਨੂੰ ਬਣਾਉਣਾ ਹੀ ਬਣਾਉਣਾ।
ਚਲੋ ਠੀਕ ਆ, ਚੰਗਾ ਜੀ।
ਲੈ ਵੀ ਖੁੰਡ ਚਰਚ ਵਾਲਿਆਂ ਨੇ ਤਾਂ ਆਪਾਂ ਨੂੰ ਸਰਪੰਚ ਪਾਸ ਕਰਤਾ, ਹੁਣ ਤਾਂ ਇੱਕ ਫਾਰਮੈਲਿਟੀ ਜੀ ਰਹਿ ਗਈ ਵੋਟਾਂ ਦੀ। ਓਏ ਬਾਪੂ ਹੀ ਕਹੀ ਜਾਂਦਾ ਤੀ ਵੀ ਤੇਤੋਂ ਕੁਛ ਨਹੀਂ ਹੋਣਾ, ਕੁਛ ਨਹੀਂ ਹੋਣਾ। ਆਹ ਦੇਖ ਲਾ, ਹਾਲ ਤਾਂ ਵੋਟਾਂ ਵੀ ਨਹੀਂ ਪਈਆਂ, ਪਹਿਲਾਂ ਹੀ ਸਰਪੰਚ ਸਰਪੰਚ ਕਰੀ ਜਾਂਦੇ ਨੇ। ਜਦ ਵੋਟਾਂ ਪੈਣਗੀਆਂ ਫੇਰ ਕੀ ਹੋਊ? ਉਹ ਨਾਲੇ ਬਾਪੂ ਹੀ ਕਹੀ ਜਾਂਦਾ ਵੀ ਤੇਤੋਂ ਪਿੰਡ ਦੇ ਕੰਮ ਨਹੀਂ ਲੋਟ ਆਉਣੇ। ਉਹ ਜਿਹੜਾ ਕੁਝ ਬਾਪੂ ਨੇ ਕਰਿਆ ਉਹੀ ਮੈਂ ਕਰੀ ਜਾਊਂ। ਬਾਪੂ ਨੇ ਕਿਹੜਾ ਬਹੁਤ ਚਿਪਸ ਲਾਤੀ ਪਿੰਡ 'ਚ। ਉਹ ਆਈ ਨਹੀਂ ਮੇਰਾ ਸਾਲਾ, ਕੱਦਾ ਫੋਨ ਕਰਿਆ। ਲੈ ਆ ਨਿਕਲਿਆ।
ਕੀ ਹਾਲ ਨੇ ਬਾਈ?
ਓਏ ਹੋ ਠੀਕ ਆ?
ਵਧੀਆ ਵਧੀਆ,
ਹੋਰ ਫਿਰ
ਠੀਕ ਠਾਕ।
ਕਿਵੇਂ ਚੱਲੀ ਤੁਹਾਡੀ ਖੁੰਡ ਚਰਚਾ?
ਖੁੰਡ ਚਰਚਾ ਜਿਹਦਾ ਤੇਰੀ ਉਹ ਚਰਚਾ ਹੁੰਦੀ ਆ,
ਉਹ ਪਤਾ ਤੀ ਮੈਨੂੰ, ਉਹ ਜੱਟ ਦੀ ਚੜਾਈ ਆ। ਦੇਖ ਲਾ ਸਾਰੇ ਪਿੰਡ ਦੇ ਕਿਵੇਂ ਸਰਪੰਚ ਸਰਪੰਚ ਹੁਣੇ ਕਹਿਣ ਲੱਗੇ, ਹਲ ਤਾਂ ਵੋਟਾਂ ਵੀ ਨਹੀਂ ਪਈਆਂ।
ਪਰ ਇੱਕ ਗੱਲ ਹੋਰ ਹੋ ਗਈ, ਪਾਦਾ ਖੜ ਰਿਹਾ ਉਧਰੋਂ।
ਪਾਦਾ?
ਹਾਂ,
ਓਏ ਉਹਨੂੰ ਸਾਲੇ ਨੂੰ ਕਿਹਨੇ ਕਹਿਤਾ? ਉਹਨੂੰ ਤਾਂ ਸਰਪੰਚ ਦਾ ਊੜਾ ਵੀ ਨਹੀਂ ਆਉਂਦਾ।
ਉਹ ਪਿੰਡ 'ਚ ਬਣੇ ਵੀ ਬਹੁਤ ਆ ਉਹਦੀ।
ਗੱਲ ਤੇਰੀ ਪੱਕੀ ਆ, ਪਿੰਡ 'ਚ ਸਾਲੇ ਦੀ ਬਣੀ ਵੀ ਬਹੁਤ ਆ, ਕੰਮ ਵਧੀਆ ਕਰੀ ਜਾਂਦਾ ਉਹ।
ਹੁਣ ਆਪਾਂ ਨੂੰ ਖਰਚ ਖੁਰਚ ਕਰਨਾ ਪਊ, ਨਹੀਂ ਤਾਂ ਆਪਾਂ ਸਹਿਮਤੀ ਨਾਲੇ ਆ ਜਾਂਦੇ।
ਖਰਚ ਤਾਂ ਫਿਰ ਹੁਣ ਕਰਨਾ ਹੀ ਪਊ, ਮੰਗਾ ਲਓ ਫਿਰ ਹਰਿਆਣੇ ਵਾਲੀ।
ਉਹੀ ਮੰਗਾਉਣੀ ਪਊ ਫਿਰ ਤਾਂ।
ਉਹ ਕੋਈ ਨਹੀਂ, ਜਿੱਤਾਂਗੇ। ਹੁਣੇ ਨਾ ਢੇਰੀ ਢਾ, ਸਾਲੇ ਨੂੰ ਪਲਟਾ ਕੇ ਮਾਰਾਂਗੇ।
ਚੱਲ ਦੇਖਦੇ ਆ ਕਿਵੇਂ ਬਣਦਾ।
ਪਰ ਸਾਲੀ ਇੱਕ ਗੱਲ ਸਮਝ ਨਹੀਂ ਆਉਂਦੀ, ਇਹ ਗੱਲ ਜਾ ਕਿੱਧਰ ਨੂੰ ਰਹੀ ਆ। ਓਏ ਉਹ 'ਚ ਤਾਂ ਇੰਨੀ ਹਿੰਮਤ ਹੈ ਨਹੀਂ ਵੀ ਉਹ ਸਰਪੰਚੀ ਨਾਲ ਫਾਹਾ ਲੈ ਲੇ। ਤੂੰ ਐਂ ਪਤਾ ਕਰ ਉਹਨੂੰ ਖੜਾਉਣ ਵਾਲਾ ਕੌਣ ਆ।
ਬਾਈ ਸਾਰਾ ਪਿੰਡ ਆ,
ਉਹ ਮੇਰੇ ਸਾਲੇ ਦਾ ਤੂੰ ਮੇਰੇ ਤੋਂ ਥਾਪੜੇ ਖਾਏਗਾ। ਮੈਂ ਕਹਿੰਦਾ ਪਿੰਡ ਤਾਂ ਸਾਰਾ ਮੇਰੇ ਨਾਲ ਆ।
ਗੱਲਾਂ ਉਹਦੀਆਂ ਵੀ ਚੱਲਦੀਆਂ ਦੀਆਂ।
ਗੱਲ ਤੇਰੀ ਵੀ ਸਿਆਣੀ ਆ, ਦੁਸ਼ਮਣ ਨੂੰ ਕਦੇ ਮਾੜਾ ਨਹੀਂ ਸਮਝਣਾ ਚਾਹੀਦਾ, ਚੁਕੰਨੇ ਹੋਣਾ ਪਊ ਆਪਾਂ ਨੂੰ ਵੀ।
ਇਹੀ ਤਾਂ ਗੱਲ ਤੈਨੂੰ ਸਮਝਾ ਰਿਹਾ।
ਚੱਲ ਦੇਖਦੇ ਆਂ।
ਓਏ ਹੁਣ ਤਾਂ ਦੋ ਭਰ ਦੇਣੀਆਂ ਨੇ ਇਕੱਠੀਆਂ, ਮਸਾਂ ਪਰਚੀਆਂ ਮਿਲੀਆਂ ਨੇ। ਉਹ ਦੇਖ ਕੇ ਠੀਕ ਰੱਖਿਓ, ਕਿਤੇ ਇੱਕ ਸਾਈਡ ਤੇ ਨੂੰ ਕੱਢ ਦੋ। ਮਟਰ ਵੀ ਤੋੜਨ ਵਾਲੇ ਹੋਏ ਪਏ ਆ ਯਾਰ, ਕੱਲ ਨੂੰ ਲਾਈਏ ਲੇਬਰ। ਉਹ ਬੱਲੇ ਬੱਲੇ, ਕੀ ਹਾਲ ਨੇ ਬਾਈ?
ਬਾ ਵਧੀਆ ਵਧੀਆ, ਤੂੰ ਸੁਣਾ ਕਿਵੇਂ ਆ?
ਉਹ ਅੱਜ ਕਿਵੇਂ ਕੀੜੀ ਦੇ ਘਰੇ ਨਰੈਣ ਆਏ ਨੇ?
ਉਹ ਕਾਂ ਨੂੰ ਬਸ ਮੈਂ ਤਾਂ ਘੁੰਮਦਾ ਫਿਰਦਾ ਤੇਰੇ ਲਵੇ ਆ ਖੜਿਆ।
ਉਹ ਚੱਲ ਵਧੀਆ, ਸ਼ੁਕਰ ਆ ਗਰੀਬਾਂ ਨੂੰ ਯਾਦ ਕਰਿਆ।
ਉਹ ਮਿਲ ਗਈ ਪਰਚੀ ਪੁਰਚੀ?
ਉਹ ਬਾਈ ਕੀ ਪਰਚੀ, ਬਹੁਤ ਔਖੀ ਪਰਚੀ ਮਿਲੀ ਆ, ਮਿੰਟਾਂ ਤਰਲੇ ਕਰਕੇ ਇੱਕ ਕਿਸੇ ਤੋਂ ਲਈ ਆ, ਹੁਣ ਇਕੱਠੀਆਂ ਦੋ ਭਰਾਂਗੇ।
ਤੂੰ ਮੇਰੇ ਲਈ ਵੀ ਤਾਂ ਗੱਲ ਕਰਦਾ ਯਾਰ, ਪਰਚੀ ਤੈਨੂੰ ਮੈਂ ਦਵਾ ਦਿੰਦਾ।
ਹਾਂ ਉਹ ਚੱਲ ਕੋਈ ਨਾ, ਹੁਣ ਦਵਾ ਦੀ, ਹੋਰ ਵੀ ਚਾਹੀਦੇ ਨੇ ਆਪਾਂ ਨੂੰ ਦੋ ਪਰਚੀਆਂ।
ਚੱਲ ਕੋਈ ਨਾ, ਦੋ ਪਰਚੀਆਂ ਮੇਰੇ ਤੋਂ ਲੈ ਲਈ ਤੂੰ।
ਕਿਵੇਂ ਕਮਾਲ ਹੋ ਗਈ। ਹੋਰ ਸੁਣਾ ਚੱਲ।
ਉਹ ਮੈਂ ਤਾਂ ਤੇਰੀ ਸਲਾਹ ਲੈਣਾ ਆਇਆ ਇੱਕ।
ਉਹ ਸਾਡੀ ਸਲਾਹ ਦੀ ਤੈਨੂੰ ਲੋੜ ਪੈ ਗਈ ਬਾਈ, ਅਸੀਂ ਤੇਤੋਂ ਸਲਾਹ ਲੈਣਾ, ਤੂੰ ਸਾਤੋਂ ਸਲਾਹ ਕਾਤੋਂ ਲੈਣ ਲੱਗ ਗਿਆ?
ਉਹ ਨਹੀਂ ਨਹੀਂ, ਸਲਾਹ ਦੀ ਤਾਂ ਕਿਸੇ ਨੂੰ ਵੀ ਲੋੜ ਪੈ ਸਕਦੀ ਆ।
ਹਾਂ ਹਾਂ ਬਾਈ, ਹੁਕਮ ਕਰ।
ਉਹ ਯਾਰ ਪਿੰਡ ਦੇ ਲੋਕ ਕਹੀ ਜਾਂਦੇ ਨੇ ਐਤਕੀ ਤੈਨੂੰ ਸਰਪੰਚੀ ਖੜਾਉਣਾ।
ਉਹ ਗੱਲ ਤਾਂ ਬਾਈ ਉੜਦੀ ਉੜਦੀ ਜੀ ਮੈਂ ਵੀ ਸੁਣੀ ਆ।
ਯਾਰ ਮੈਂ ਤਾਂ ਇਹੋ ਜਿਹੇ ਕੰਮ 'ਚ ਪਿਆ ਹੀ ਨਹੀਂ ਕਦੇ।
ਉਹ ਬਾਈ ਜੇ ਤੂੰ ਖੜ ਗਿਆ ਫਿਰ ਤਾਂ ਸਰਬਸੰਮਤੀ ਹੋ ਜਾਣੀ ਆ।
ਉਹ ਯਾਰ ਮੈਨੂੰ ਭੇਤ ਤਾਂ ਹੈ ਨਹੀਂ ਇਹੋ ਜਿਹੇ ਕੰਮਾਂ ਦਾ।
ਉਹ ਭੇਤ ਤਾਂ ਬਾਈ ਆਪੇ ਪੈ ਜਾਂਦਾ। ਉਹ ਨਾਲੇ ਪਿੰਡ ਦੇ ਚਾਰ ਕੰਮ ਹੋ ਜਾਣਗੇ, ਪਿੰਡ ਮਾੜਾ ਮੋਟਾ ਸੋਹਣਾ ਬਣ ਜਾਊਗਾ। ਉਹ ਤੈਨੂੰ ਪਤਾ ਉਹ ਦੂਜੇ ਤਾਂ ਕੀ ਕਰਿਆ ਉਹਨਾਂ ਨੇ, ਦਸ ਸਾਲ ਹੋ ਗਏ ਸਰਪੰਚੀ ਉਹਨਾਂ ਕੋਲ ਆ, ਉਹ ਪਿੰਡ 'ਚ ਕੋਈ ਇੱਟ ਤੱਕ ਨਹੀਂ ਲਾਈ ਹੈਗੀ। ਜੇ ਤੂੰ ਜਿੱਤ ਗਿਆ ਨਾ, ਬੱਲੇ ਬੱਲੇ ਹੋ ਜੂ, ਨਾਲੇ ਸਾਰੇ ਪਿੰਡ ਦੀ ਤਰੱਕੀ ਹੋ ਜੂ।
ਉਹ ਯਾਰ ਨਹੀਂ ਨਹੀਂ, ਮੈਂ ਤਾਂ ਇਹੋ ਜਿਹੇ ਕੰਮ 'ਚ ਪੈਣਾ ਚਾਹੁੰਦਾ ਹੀ ਨਹੀਂ ਹੈਗਾ।
ਉਹ ਬਾਈ ਪੈਣਾ ਚਾਹੁੰਦਾ ਕੌਣ ਹੁੰਦਾ, ਇਹਦਾ ਲੋਕਾਂ ਕਰਕੇ ਕੰਮ ਕਰਨੇ ਪੈਂਦੇ ਨੇ। ਹੁਣ ਭਲੇ ਦਾ ਕੰਮ ਕਰ ਰਹੇ ਆ, ਦੇਖ ਤੇਰਾ ਸਾਰਾ ਕਾਰੋਬਾਰ ਸੈੱਟ ਆ, ਗਾਹਾਂ ਨਿਆਣੇ ਸਾਂਭ ਲੈਣਗੇ ਕੰਮ ਕਰ। ਉਹ ਜੇ ਤੂੰ ਚਾਰ ਕੰਮ ਪਿੰਡ ਵਾਸਤੇ ਕਰ ਦੇਂਗਾ, ਸਾਰੀ ਉਮਰ ਤੈਨੂੰ ਸਾਰਾ ਪਿੰਡ ਯਾਦ ਰੱਖੂਗਾ, ਸਾਰਾ ਪਿੰਡ ਸਲਾਉਂਦਾ ਤੈਨੂੰ ਨਾਲੇ।
ਉਹ ਕੰਮ ਤਾਂ ਵੈਸੇ ਵੀ ਆਪਾਂ ਕਰੀ ਜਾਂਦੇ ਲੋਕਾਂ ਦੇ, ਆਪਾਂ ਕਿਹੜਾ ਜਵਾਬ ਦਿੰਦੇ ਆ ਕਿਸੇ ਨੂੰ।
ਉਹ ਬਿਨਾਂ ਪਾਵਰ ਤੋਂ ਕੰਮ ਨਹੀਂ ਹੁੰਦੇ ਬਾਈ, ਤੈਨੂੰ ਵੀ ਪਤਾ ਹੀ ਆ। ਗੱਲ ਸਹੀ ਆ ਕਿ ਨਾ?
ਗੱਲ ਤਾਂ ਤੇਰੀ ਠੀਕ ਆ।
ਹੂੰ। ਨਾਲੇ ਤੂੰ ਤੇਰੀ ਚਾਰ ਬੰਦਿਆਂ ਨਾਲ ਬਣੀ ਵੀ ਆ, ਉਹ ਗ੍ਰਾਂਟ ਵੀ ਲੈ ਆਇਆ ਕਰੇਗਾ। ਇਹਨਾਂ ਨੂੰ ਤਾਂ ਸਾਲੇ ਨੂੰ ਕੋਈ ਗ੍ਰਾਂਟ ਹੀ ਨਹੀਂ ਦਿੰਦਾ ਹੈਗਾ।
ਨਹੀਂ ਜੇ ਇੱਕ ਹੋਰ ਕੰਮ ਕਰੀਏ, ਜੇ ਮੇਰੀ ਜਗ੍ਹਾ ਤੈਨੂੰ ਖੜਾ ਦਈਏ।
ਹਾਂ ਉਹ ਬਾਈ ਕਿੱਥੇ, ਤੈਨੂੰ ਪਤਾ ਤਾਂ ਹੈਗਾ ਮੈਨੂੰ ਕਿਹਨੇ ਵੋਟ ਪਾਉਣੀ ਆ। ਮੈਨੂੰ ਤਾਂ ਸਾਲੇ ਸਾਡੇ ਘਰਦਿਆਂ ਨੇ ਨਹੀਂ ਵੋਟ ਪਾਉਣੀ, ਮੇਰੇ ਨਾਲ ਤਾਂ ਉਹ ਹੋਊਗੀ ਜਿਹੜੀ ਨੀਟੂ ਸ਼ਟਰ ਵਾਲੇ ਨਾਲ ਹੋਈ ਸੀ, ਤੈਨੂੰ ਪਤਾ ਹੀ ਐ। ਉਹ ਤੂੰ ਖੜ ਬਾਈ, ਸਾਡਾ ਜੱਡਾ ਲਾਣਾ ਆ ਪਿੰਡ 'ਚ, ਸਾਰੀਆਂ ਵੋਟਾਂ ਤੈਨੂੰ ਜਮਾ ਪੱਕੀਆਂ ਮੋਹਰ ਲਾ ਕੇ ਲਾ ਪਾਵਾਂਗੇ।
ਉਹ ਇਹ ਕੰਮ 'ਚ ਦੁਸ਼ਮਣੀ ਪੈ ਜਾਂਦੀ ਹੁੰਦੀ ਆ।
ਉਹ ਬਾਈ ਉਹ ਦੁਸ਼ਮਣੀ ਕਿਧਰੇ ਨਹੀਂ ਪੈਂਦੀ ਹੈਗੀ, ਤੂੰ ਟੈਨਸ਼ਨ ਨਾ ਲੈ, ਤੂੰ ਚੱਕ ਦੇ ਫੱਟੇ। ਹੁਣ ਜਦ ਤੱਕ ਮਨ ਬਣਾਏ ਲਿਆ, ਮਨ 'ਚ ਤੇਰੇ ਆ ਗਿਆ ਬਾ, ਫੇਰ ਨਾ ਪਿੱਛੇ ਮੁੜ ਕੇ ਦੇਖ।
ਫਿਰ ਮੇਰੇ ਨਾਲ ਤਾਂ ਤੁਰੋਂਗੇ?
ਉਹ ਤੇਰੇ ਨਾਲ ਕੀ, ਤੇ ਤੋਂ ਮੂਹਰੇ ਤੁਰਾਂਗੇ ਇੱਕ ਕਦਮ ਵੀ ਸਾਡਾ ਬਾਈ ਆ ਰਿਹਾ।
ਚੱਲ ਬਾਕੀ ਦੇਖਦੇ ਆ ਫਿਰ।
ਹਾਂ ਪੂਰਾ ਹਿੱਕ ਠੋਕ ਕਹਿਣ ਜੱਗਰ ਹੋ ਕੇ ਵੋਟਾਂ ਪਾਵਾਂਗੇ ਤੈਨੂੰ ਬਾਈ, ਕੋਈ ਚੱਕਰ ਹੀ ਨਹੀਂ।
ਚੱਲ ਬਣਾਉਣੇ ਆ ਮਨ ਫਿਰ।
ਹਾਂ ਹਾਂ ਬਣਾ ਤੂੰ ਮਨ, ਤੇਰੇ ਨਾਲ ਆ ਪੂਰੇ। ਠੀਕ ਆ?
ਚੱਲ ਮੈਂ ਤੈਨੂੰ ਦੱਸੂ ਫਿਰ।
ਹਾਂ ਦੱਸ ਦੀ ਜਾਂ ਮਰਜੀ, ਆਪਾਂ ਕਾਗਜ਼ ਭਰਨ ਇਕੱਠੇ ਚੱਲਾਂਗੇ।
ਹਾਂ ਹਾਂ ਬਸ ਠੀਕ ਆ ਠੀਕ ਆ,
ਹਾਂ ਆਪਣੇ ਵਾਲੀ ਗੱਡੀ ਦੀ ਲੋੜ ਹੋ ਉਹ ਵੀ ਦੱਸ ਦੀ।
ਬਸ ਠੀਕ ਆ।
ਠੀਕ ਆ, ਹੋਰ ਨਾਲੇ ਸਮਾਨ ਸਮੂਨ ਵੰਡ ਦਾਂਗੇ, ਕੋਈ ਚੱਕਰ ਨਹੀਂ।
ਕੋਈ ਨਾ ਕੋਈ ਨਾ, ਉਹ ਆਪਾਂ ਤਾਂ ਇਮਾਨਦਾਰੀ ਤੇ ਚੱਲਣਾ, ਆਪਾਂ ਬੇਈਮਾਨੀ ਵਾਲਾ ਕੰਮ ਹੀ ਨਹੀਂ ਕਰਨਾ ਹੈਗਾ।
ਹਾਂ ਇੰਨਾ ਕੁ ਤਾਂ ਕਰਨਾ ਹੀ ਪੈਂਦਾ। ਓਹੋ ਬੇਈਮਾਨੀ ਨੀ, ਮਾੜਾ ਮੋਟਾ ਤਾਂ ਲੋਕ ਖੁਸ਼ ਕਰਨੇ ਪੈਂਦੇ ਨੇ, ਤੈਨੂੰ ਪਤਾ ਤਾਂ ਹੈਗਾ।
ਉਹ ਚੱਲ ਊਂ ਵੀ ਦਾਨ ਕਰਦੇ ਹੀ ਆਪਾਂ।
ਜੇ ਜੇ ਆਪਾਂ ਇਮਾਨਦਾਰਾਂ, ਲੋਕ ਥੋੜੀ ਸਾਲੇ ਇਮਾਨਦਾਰ ਨੇ, ਉਹ ਤਾਂ ਕੁਛ ਲੈ ਦੇ ਕੇ ਹੀ ਪਾਉਂਦੇ ਨੇ ਵੋਟਾਂ।
ਚੱਲ ਆ ਤਾਂ ਤੇਰੀ, ਹਾਂ ਇਹ ਤਾਂ ਤੇਰੀ ਗੱਲ ਸਹੀ ਆ।
ਉਹ ਦੇਖ ਜ਼ਿਆਦਾ ਕੁਛ ਨਹੀਂ ਆਪਾਂ ਕਰਦੇ, ਦਾਰੂ ਚਲਾ ਦਾਂਗੇ, ਠੀਕ ਆ।
ਹੂੰ
ਉਹ ਬਾਕੀ ਹੋਰ ਮਤਲਬ ਪੈਸੇ ਪੂਸੇ ਮਾੜੇ ਮੋਟੇ ਕਰ ਦਾਂਗੇ, ਜਿਹੜੀਆਂ ਵੋਟਾਂ ਕੱਚੀਆਂ ਪੱਕੀਆਂ ਲੱਗਣਗੀਆਂ। ਉਹ ਇੰਨਾ ਕੁ ਤਾਂ ਕਰਨਾ ਹੀ ਪੈਂਦਾ ਹੁੰਦਾ ਬਈ, ਜੇ ਲੋਕਾਂ ਦੀ ਸੇਵਾ ਕਰਨੀ ਆ।
ਫਿਰ ਇਹੋ ਜਿਹਾ ਵੀ ਕੰਮ ਕਰਨਾ ਪਊ।
ਉਹ ਕਰ ਦਾਂਗੇ, ਕੁਛ ਨਹੀਂ ਹੁੰਦਾ, ਮਾੜੇ ਮੋਟੇ ਉਧਰੋਂ ਕੱਢ ਲਾਂਗੇ ਬਾਅਦ ਚ ਜਿੱਤ ਕੇ।
ਨਹੀਂ ਨਹੀਂ ਚੱਲ ਉਹ ਤਾਂ ਦਾਨ ਏ।
ਓਏ ਆ ਖਰਚਾ ਤਾਂ ਕੱਢ ਲਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ, ਤੂੰ ਟੈਨਸ਼ਨ ਨਾ ਲੈ, ਚੱਕ ਦਾਂਗੇ ਫੱਟੇ।
ਨਹੀਂ ਨਹੀਂ ਨਹੀਂ, ਹਾਂ ਕੋਈ ਨਾ ਚੱਲ, ਹਾਂ ਕੋਈ ਨਾ ਕੋਈ ਨਾ, ਦੇਖਦੇ ਆ ਫਿਰ।
ਹਾਂ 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 ਬਾ ਤੂੰ ਖੜ ਜਾ ਕਰਾਂ, ਪਾਦਾ ਸਰਪੰਚ ਸਾਡਾ ਬਾਈ।
ਚੱਲ
ਓ ਠੀਕ ਆ ਸਰਪੰਚ ਸਾਹਿਬ, ਹੁਣ ਤਾਂ ਸਰਪੰਚ ਸਾਹਿਬ ਬਣ ਗਏ।
ਚੱਲ ਠੀਕ ਆ। ਚੱਲ, ਉਹ ਕਹਦਾ ਸਰਪੰਚ, ਆਪਾਂ ਤਾਂ ਭਾਈਓ ਆ।
ਉਹ ਨਹੀਂ ਨਹੀਂ, ਬਸ ਸਾਡਾ ਭਾਈ।
ਹਾਂ, ਆਪਣੀ ਉਹ ਗੱਲ ਨਹੀਂ ਹੈਗੀ ਵੀ ਹਾਂ ਸਰਪੰਚੀ ਵਾਲੀ।
ਹਾਂ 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 ਹਾਂ, ਠੀਕ ਆ ਠੀਕ ਆ।
ਚੱਲ ਠੀਕ ਆ। ਹਾਂ।
ਉਹ ਮੈਨੂੰ ਤਾਂ ਐ ਤੀ ਆਪਾਂ ਨੂੰ ਜ਼ੋਰ ਮਾਰਨਾ ਪਊ, ਓਏ ਤਾਂ ਆਪੇ ਮਨ ਬਣਾਈ ਫਿਰਦਾ ਸਰਪੰਚੀ ਦਾ। ਹੁਣ ਆਊਗਾ ਸਵਾਦ ਸਾਲਾ, ਸਾਲੇ ਨੂੰ ਕੋਠੇ ਚਾੜ ਕੇ ਪੌੜੀ ਚੱਕਾਂਗੇ, ਜਿਆਦਾ ਹੀ ਜੰਬਲਿਆ ਫਿਰਦਾ ਦੀ। ਚਲੋ ਭਰ ਦੋ ਭਰ ਦੋ ਹਿੰਮਤ ਨਾ। ਹਾਂਜੀ ਮਿੱਤਰੋ, ਕਿਵੇਂ ਲੱਗਿਆ ਵੀਡੀਓ ਸਰਪੰਚੀ ਦਾ ਭਾਗ ਪਹਿਲਾ? ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੇ ਵਧੀਆ ਲੱਗੀ, ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਕਿੰਨੇ ਪਾਰਟ ਬਣਾਈ ਆਪਾਂ ਸਰਪੰਚੀ ਸੀਰੀਜ਼ ਦੇ, ਇਹ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਗੇ ਅੱਗੇ ਪੂਰੇ ਤਕੜੇ ਪਾਰਟ ਆਉਣੇ ਆ, ਪੂਰੇ ਮਸਾਲੇ ਵਾਲੇ। ਤੇ ਆਪਣਾ ਫੇਸਬੁੱਕ ਪੇਜ ਵੀ Benipal Jattz ਦੇ ਨਾਮ ਤੇ ਆ, ਉੱਥੇ ਵੀਡੀਓ ਪਹਿਲਾਂ ਆ ਜਾਂਦੀ ਹੈ YouTube ਨਾਲੋਂ, ਉੱਥੇ ਵੀ ਤੁਸੀਂ ਦੇਖ ਸਕਦੇ ਹੋ, ਫੋਲੋ ਕਰ ਸਕਦੇ ਹੋ ਪੇਜ ਨੂੰ Benipal Jattz ਦੇ ਨਾਮ ਤੇ। ਤੇ Instagram ਤੇ ਵੀ ਰੀਲਾਂ ਆਉਂਦੀਆਂ ਨੇ ਹੁਣ ਡੇਲੀ, Instagram ਵੀ Benipal Jattz ਦੇ ਨਾਮ ਤੇ ਆ, ਉੱਥੇ ਵੀ ਜਾ ਕੇ ਫੋਲੋ ਕਰ ਸਕਦੇ ਹੋ। ਧੰਨਵਾਦ।